ਦੋਸਤੋ, ਮੇਰੇ ਬਹੁਤ ਵੀਰਾਂ ਦਾ ਕਮੈਂਟ ਆਉਂਦੇ ਨੇ ਵੀ ਘਰ ਵਿੱਚ ਜਿਹੜੇ ਬੱਲਬ ਲੱਗੇ ਹੋਏ ਨੇ, ਸੁੱਚ ਬੰਦ ਕਰੀ ਤੇ ਵੀ ਥੋੜ੍ਹੇ ਥੋੜ੍ਹੇ ਜਗਦੇ ਰਹਿੰਦੇ ਨੇ, ਅਤੇ ਉਹਦਾ ਕੀ ਕਾਰਨ ਹੁੰਦਾ? ਇਹ ਆਪਣੇ ਘਰ ਵਿੱਚ ਟੈਸਟ ਪਿੰਨ ਆਪਾਂ ਨੇ ਲੈ ਕੇ ਚੈੱਕ ਕਰਨਾ। ਆਪਣੇ ਜਿਹੜਾ ਵੀ ਪਲੱਗ, ਜਿਹਨੂੰ ਸੋਕਟ ਕਹਿੰਦੇ ਨੇ, ਬਿਨਾਂ ਇਨਵੇਟਰ 'ਤੇ, ਇਨਵੇਟਰ ਪਰ ਨਾ ਹੋਵੇ ਜੀ, ਉਹ ਉਹ ਮਤਲਬ ਨੋਰਮਲ ਹੋਵੇ, ਲਾਈਟ ਭੱਜੀ ਅਤੇ ਉਹਦੇ 'ਚ ਕਰੰਟ ਆਉਣਾ ਬੰਦ ਹੋ ਜਾਵੇ, ਉਹਨੂੰ ਆਪਾਂ ਨੇ ਦੇਖਣਾ। ਸਵਿੱਚ ਆਪਾਂ ਨੇ ਸੋਕਟ ਦੀ ਬੰਦ ਕਰ ਲੈਣੀ ਹੈ ਅਤੇ ਚੈੱਕ ਕਰਨਾ। ਇਹ ਦੇਖੋ ਜੀ, ਇਹਦੇ 'ਚ ਸਵਿੱਚ ਬੰਦ ਕਰੀ ਤੇ ਵੀ ਟੈਸਟ ਪਿੰਨ ਜਗ ਰਿਹਾ। ਇਹਦਾ ਮਤਲਬ ਵੀ ਇਹਦਾ ਨਿਊਟਰਲ ਸਵਿੱਚ ਦੇ ਥਰੂ ਹੋ ਰਿਹਾ ਅਤੇ ਡਾਇਰੈਕਟ ਫੇਸ ਪਲੱਗ 'ਚ ਆ ਰਿਹਾ। ਇਹਦਾ ਆਪਾਂ ਨੇ ਹੱਲ ਕੀ ਕਰਨਾ? ਜਿਹੜੀ ਆਪਣੇ ਘਰ ਵਿੱਚ ਮੇਨ ਸਵਿੱਚ ਲੱਗੀ ਹੋਈ ਹੈ, ਉੱਥੇ ਮੇਨ ਜਿਹੜੀਆਂ ਦੋ ਤਾਰਾਂ ਆ ਰਹੀਆਂ ਨੇ ਆਪਣੇ ਮੀਟਰ ਵੱਲੀਓਂ, ਉਹ ਦੋਨੋਂ ਤਾਰਾਂ ਆਪਾਂ ਨੇ ਘੁਮਾ ਦੇਣੀ ਹੈ, ਆਪਸ 'ਚ ਬਦਲ ਦੇਣੀ ਹੈ। ਜਿਹੜੇ ਪੁਆਇੰਟ 'ਤੇ ਲੱਗੀਆਂ ਹੋਈਆਂ, ਉਹਨਾਂ ਨੂੰ ਆਪਸ 'ਚ ਉਲਟਾ ਦੇਣਾ, ਜਿਹਦੇ ਕਾਰਨ ਆਪਣਾ ਫੇਸ ਹੈ ਜਿਹੜਾ ਉਹ ਸਵਿੱਚ ਤੋਂ ਬੰਦ ਹੋਣ ਲੱਗ ਜੂਗਾ ਅਤੇ ਜਿਹੜੇ ਆਪਣੇ ਬੱਲਬ ਨੇ ਉਹ ਥੋੜ੍ਹੇ ਥੋੜ੍ਹੇ ਜਗਦੇ ਰਹਿੰਦੇ ਨੇ, ਉਹ ਆਪਣੇ ਬੰਦ ਹੋ ਜਾਣਗੇ। ਅਤੇ ਕਈ ਬੱਲਬ ਫੇਰ ਵੀ ਨਹੀਂ ਹਟਦੇ, ਜੇ ਫੇਸ ਸਿੱਧਾ ਹੋਵੇ ਫੇਰ ਵੀ ਨਹੀਂ ਹਟਦੇ। ਉਹ ਵੀਰੋ ਬੱਲਬਾਂ 'ਚ ਨੁਕਸ ਹੈ। ਉਹ ਬੱਲਬ ਹੁਣ ਉਹਨਾਂ 'ਚ ਜਿਹੜੀ ਪੀ ਸੀ ਬੀ ਲੱਗੀ ਹੋਈ ਹੈ, ਉਹ ਬਹੁਤ ਹਲਕੀ ਕੁਆਲਿਟੀ ਦੀ ਹੈ, ਇਹਦੇ ਕਰਕੇ ਉਹਨਾਂ 'ਚ ਥੋੜ੍ਹੀ ਜਿਹੀ ਰੋਸ਼ਨੀ ਰਹਿੰਦੀ ਹੈ। ਉਹਦਾ ਵੀਰੋ ਕੋਈ ਹੱਲ ਨਹੀਂ ਹੈ। ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.